ਸਵਾਗਤ ਹੈ ਦੋਸਤੋ, ਪੰਜਾਬ ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ ਮੈਂ ਸ਼ਵਿੰਦਰ ਪ੍ਰੋਗਰਾਮ ਖਬਰ ਪੁਆਇੰਟ ਦੇ ਵਿੱਚ ਹਾਜ਼ਰ ਹਾਂ। ਕੁਝ ਖਾਸ ਖਬਰਾਂ ਉੱਤੇ ਝਾਤ ਮਾਰਦੇ ਹਾਂ ਤੇ ਕੁਝ ਖਾਸ ਰਿਪੋਰਟਸ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਜਿਹੜੀ ਖਬਰ ਆ ਰਹੀ ਹੈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਨੂੰ ਝਟਕਾ ਇਹ ਲੱਗਿਆ ਕਿ ਸੁਪਰੀਮ ਕੋਰਟ ਤੋਂ ਅਜੇ ਨਹੀਂ ਮਿਲੀ ਹੈਗੀ ਰਾਹਤ, ਈਡੀ ਨੂੰ ਨੋਟਿਸ ਜਾਰੀ ਕੀਤਾ ਗਿਆ। ਇਹਦੇ ਵਿੱਚ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਆਪਾਂ ਨੂੰ ਪਤਾ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੁਣ ਨੂੰ ਸੁਪਰੀਮ ਕੋਰਟ ਦੇ ਵਿੱਚ ਉਹ ਰਾਹਤ ਨਹੀਂ ਮਿਲੀ, ਕਿਉਂਕਿ ਅੱਜ ਉਹਨਾਂ ਦਾ ਮਾਮਲਾ ਸੀਗਾ ਵਿਚਾਰਿਆ ਜਾਣਾ। ਸੋਮਵਾਰ ਨੂੰ ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਉੱਤੇ ਸੁਪਰੀਮ ਕੋਰਟ ਨੇ ਈਡੀ ਯਾਨੀ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਨੂੰ ਨੋਟਿਸ ਜਾਰੀ ਕੀਤਾ ਸੀ। ਸੁਪਰੀਮ ਕੋਰਟ ਨੇ ਈਡੀ ਨੂੰ 24 ਅਪ੍ਰੈਲ ਤੋਂ ਪਹਿਲਾਂ ਜਵਾਬ ਦੇਣ ਲਈ ਕਿਹਾ। ਦਰਅਸਲ ਅਰਵਿੰਦ ਕੇਜਰੀਵਾਲ ਨੇ ਚੋਣਾਂ ਤੋਂ ਪ੍ਰਚਾਰ ਲਈ ਸੋਮਵਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਰਿਹਾਈ ਦੀ ਮੰਗ ਕੀਤੀ ਸੀ, ਪਰ ਸੁਪਰੀਮ ਕੋਰਟ ਨੇ ਇਸ ਮਾਮਲੇ ਦੀ ਸੁਣਵਾਈ 29 ਅਪ੍ਰੈਲ ਤੱਕ ਫਿਲਹਾਲ ਟਾਲ ਦਿੱਤੀ ਹੈ। ਈਡੀ ਨੂੰ ਨੋਟਿਸ ਜਾਰੀ ਕਰਕੇ ਜਵਾਬ ਦੇਣ ਦੇ ਲਈ ਵੀ ਆਖਿਆ ਹੈ ਤੇ ਇਸ ਮਾਮਲੇ ਵਿੱਚ ਸੁਪਰੀਮ ਕੋਰਟ ਇਸ ਫੈਸਲੇ ਤੋਂ ਬਾਅਦ ਹੁਣ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਰਹਿਣਾ ਪਊਗਾ। ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਈਡੀ ਦੁਆਰਾ ਆਪਣੀ ਗ੍ਰਿਫਤਾਰੀ ਨੂੰ ਤੇ ਹੇਠਲੀ ਅਦਾਲਤ ਵੱਲੋਂ ਦਿੱਤੀ ਹੋਈ ਹਿਰਾਸਤ ਨੂੰ ਚੁਣੌਤੀ ਦਿੱਤੀ ਹੈ। ਸੁਪਰੀਮ ਕੋਰਟ ਦੇ ਜੱਜ ਜਸਟਿਸ ਸੰਜੇ ਖੰਨਾ ਤੇ ਜਸਟਿਸ ਦੀਪੰਕਰ ਦੱਤਾ ਦੇ ਬੈਂਚ ਨੇ ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਤੇ ਸੁਣਵਾਈ ਕੀਤੀ ਹੈ। ਇਸ ਤੋਂ ਪਹਿਲਾਂ ਦਿੱਲੀ ਹਾਈ ਕੋਰਟ ਨੇ ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਸੀ। ਹਾਈ ਕੋਰਟ ਨੇ ਮੰਨਿਆ ਕਿ ਕੇਜਰੀਵਾਲ ਨੂੰ ਨਿਯਮਾਂ ਅਨੁਸਾਰ ਈਡੀ ਨੇ ਗ੍ਰਿਫਤਾਰ ਕੀਤਾ ਸੀ। ਮੁੱਖ ਮੰਤਰੀ ਨੂੰ ਝਟਕਾ ਦਿੰਦੇ ਹੋਏ ਹਾਈ ਕੋਰਟ ਨੇ ਮਨੀ ਲਾਂਡਰਿੰਗ ਮਾਮਲੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਨੂੰ ਜਾਇਜ਼ ਠਹਿਰਾਇਆ। ਕਿਹਾ ਕਿ ਵਾਰ-ਵਾਰ ਸੰਮਨ ਜਾਰੀ ਕਰਨ ਦੇ ਬਾਵਜੂਦ ਜਾਂਚ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰਨ ਤੋਂ ਬਾਅਦ ਜਿਹੜਾ ਈਡੀ ਕੋਲ ਕੋਈ ਵਿਕਲਪ ਰਹਿ ਨਹੀਂ ਜਾਂਦਾ ਹੈਗਾ। ਸੋ ਇੱਕ ਖਬਰ ਸੀਗੀ ਦੋਸਤੋ ਜਿਹੜੀ ਕਿ ਇਹਦੇ ਮਾਮਲੇ ਵਿੱਚ ਆ ਰਹੀ ਸੀਗੀ। ਇਸ ਤੋਂ ਬਾਅਦ ਹੁਣ ਖਬਰਾਂ ਦਾ ਬਾਜ਼ਾਰ ਇਹ ਵੀ ਗਰਮ ਹੈ ਕਿ ਢੀਂਡਸਾ ਨੇ ਅਕਾਲੀ ਦਲ ਛੱਡਣ ਅਤੇ ਭਾਜਪਾ ਵੱਲੋਂ ਚੋਣ ਲੜਨ ਦੇ ਸਵਾਲਾਂ ਉੱਤੇ ਕੀ ਜਵਾਬ ਦਿੱਤੇ ਨੇ। ਢੀਂਡਸਾ ਨਾਰਾਜ਼ ਚੱਲ ਰਹੇ ਨੇ, ਇਹ ਸਭ ਆਪਾਂ ਨੂੰ ਪਤਾ ਕਿ ਸੁਖਦੇਵ ਸਿੰਘ ਢੀਂਡਸਾ ਜਿਹੜੇ ਨੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਸੀ ਆਪਣਾ ਅਕਾਲੀ ਦਲ ਭੰਗ ਕਰਕੇ। ਹੁਣ ਅਕਾਲੀ ਦਲ ਵੱਲੋਂ ਸੰਗਰੂਰ ਹਲਕੇ ਤੋਂ ਪਰਮਿੰਦਰ ਢੀਂਡਸਾ ਦੀ ਟਿਕਟ ਕੱਟੇ ਜਾਣ ਤੋਂ ਬਾਅਦ ਢੀਂਡਸਾ ਦੇ ਨੇੜਲਿਆਂ ਦੇ ਵਿੱਚ ਮਾਯੂਸੀ ਛਾਈ ਹੋਈ ਆ। ਹੁਣ ਇਹ ਸਵਾਲ ਉੱਠ ਰਹੇ ਨੇ ਕਿ ਢੀਂਡਸਾ ਪਰਿਵਾਰ ਕਿਸੇ ਹੋਰ ਪਾਰਟੀ ਦਾ ਪੱਲਾ ਫੜੇਗਾ। ਇਹ ਵੀ ਚਰਚਾ ਦਾ ਵਿਸ਼ਾ ਕਿ ਉਹ ਭਾਜਪਾ ਲਈ ਚੋਣ ਲੜ ਸਕਦੇ ਨੇ। ਹਾਲਾਂਕਿ ਇਹਨਾਂ ਕਿਆਸਰਾਈਆਂ ਨੂੰ ਖਤਮ ਕਰਦਿਆਂ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਕਿ ਉਹ ਕਿਸੇ ਹੋਰ ਪਾਰਟੀ ਵਿੱਚ ਨਹੀਂ ਜਾਣਗੇ, ਉਹ ਅਕਾਲੀ ਸਨ ਤੇ ਅਕਾਲੀ ਰਹਿਣਗੇ। ਹਾਲਾਂਕਿ ਉਹਨਾਂ ਨੇ ਦੱਸਿਆ ਜਾ ਰਿਹਾ ਕਿ ਢੀਂਡਸਾ ਪਰਿਵਾਰ ਨੂੰ ਟਿਕਟ ਨਾ ਮਿਲਣ ਕਰਕੇ ਪਾਰਟੀ ਪ੍ਰਧਾਨ ਤੋਂ ਨਾਰਾਜ਼ ਚੱਲੇ ਆ ਰਹੇ ਹੈਗੇ ਨੇ।
ਇਹਦੇ ਬਾਰੇ ਵੀ ਕਨਸੋਆਂ ਨੇ ਕਿ ਐਡਾ ਵੱਡਾ ਜਿਹੜਾ ਆਧਾਰ ਸੀਗਾ ਢੀਂਡਸੇ ਦਾ, ਫਿਰ ਵੀ ਕਿਉਂ ਨਹੀਂ ਟਿਕਟ ਦਿੱਤੀ ਗਈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੰਗਰੂਰ ਤੋਂ ਇਕਬਾਲ ਝੁੰਦਾ ਨੂੰ ਟਿਕਟ ਦਿੱਤੀ ਹੈ। ਇਸ ਤੋਂ ਢੀਂਡਸਾ ਸਮਰਥਕ ਨਾਰਾਜ਼ ਚੱਲੇ ਆ ਰਹੇ ਨੇ। ਹਾਲਾਂਕਿ ਢੀਂਡਸਾ ਨੇ ਸਾਫ਼ ਕੀਤਾ ਕਿ ਉਹ ਅਕਾਲੀ ਦਲ ਦੇ ਵਿੱਚ ਹੀ ਬਣੇ ਰਹਿਣਗੇ। ਸੋ ਇਹ ਮਾਮਲਾ ਦਿਲਚਸਪ ਹੈ, ਅੱਗੇ ਵੀ ਇਹਦੇ ਕਈ ਸਾਰੇ ਪਹਿਲੂ ਹੋਣਗੇ ਕਿ ਹੁਣ ਹੁੰਦਾ ਤੇ ਅੱਗੇ ਕੀ ਹੁੰਦਾ ਹੈਗਾ। ਇੱਧਰ ਗੱਲ ਕਰੀਏ ਕਿ ਚੋਣਾਂ ਦੇ ਮਾਮਲੇ ਦੇ ਵਿੱਚ ਆਪਣਾ ਮੋਰਚਾ ਬਣਾ ਕੇ ਸੰਸਦ ਵਿੱਚ ਪੁੱਜੇ ਸੀਗੇ ਸੰਸਦ ਮੈਂਬਰ ਕਈ ਸਾਰੇ, ਜਿਹਦੇ ਵਿੱਚ ਸਤਨਾਮ ਕੈਂਥ ਵੀ ਇੱਕ ਆ। ਸਤਨਾਮ ਕੈਂਥ ਦੀ ਮੈਂ ਤੁਹਾਨੂੰ ਯਾਦ ਇਸ ਲਈ ਦਿਲਾ ਰਿਹਾ ਕਿ ਸਤਨਾਮ ਕੈਂਥ ਜਦੋਂ ਬਸਪਾ ਨੇ ਪੰਜਾਬ 'ਚ ਬਹੁਤ ਘੱਟ ਵੋਟਾਂ ਪਾਈਆਂ ਸੀ ਦੋਸਤੋ, 10 ਤੋਂ 15% ਵੋਟ ਸੀਗੀ 1992 ਦੇ ਵਿੱਚ, ਜਦੋਂ ਮਾਹੌਲ ਖਰਾਬ ਸੀਗਾ, ਉਦੋਂ ਬਸਪਾ ਵਿਰੋਧੀ ਧਿਰ ਬਣੀ ਸੀਗੀ। ਉਸ ਵਿਰੋਧੀ ਧਿਰ ਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਸੀ ਜਿਹੜਾ ਸਤਨਾਮ ਸਿੰਘ ਕੈਂਥ ਸੀਗਾ, ਜਿਹਨੂੰ ਕਿ ਬਸਪਾ ਦੀ ਜਿੰਦ ਜਾਨ ਕਿਹਾ ਜਾਂਦਾ ਸੀਗਾ। ਉਸ ਤੋਂ ਬਾਅਦ ਵਿੱਚ ਬਸਪਾ ਦਫਾੜ ਹੋਈ 97 ਚ, ਕਿਉਂਕਿ ਉਹਨੂੰ ਇੱਕੋ ਹੀ ਸੀਟ ਮਿਲੀ ਸ਼ਿੰਗਾਰਾ ਰਾਮ ਸੁੰਗੜਾ ਵਾਲੀ। ਦਫਾੜ ਹੋ ਕੇ ਸਤਨਾਮ ਸਿੰਘ ਕੈਂਥ ਨੇ ਬਹੁਜਨ ਸਮਾਜ ਮੋਰਚਾ ਬਣਾਇਆ ਸੀ। ਬਹੁਜਨ ਸਮਾਜ ਮੋਰਚੇ ਵਿੱਚੋਂ ਇੱਕ ਵਾਰ ਉਹ ਅਕਾਲੀ ਦਲ ਦੀ ਸਪੋਰਟ ਦੇ ਨਾਲ ਉਹ ਲੋਕ ਸਭਾ ਮੈਂਬਰ ਚੁਣਿਆ ਗਿਆ। ਇੱਕ ਵਾਰ ਉਹ ਚੋਣ ਹਾਰ ਗਿਆ ਸੀ। ਦੁਬਾਰੇ ਫਿਰ ਵਿਧਾਨ ਸਭਾ ਦੇ ਵਿੱਚ ਅਕਾਲੀ ਦਲ ਨੇ ਦੇ ਨਾਲ ਗੱਠਜੋੜ ਕੀਤਾ ਸੀ। ਦੋ ਸੀਟਾਂ ਅਕਾਲੀ ਦਲ ਨੇ ਛੱਡੀਆਂ ਬਹੁਜਨ ਸਮਾਜ ਮੋਰਚੇ ਨੂੰ, ਇੱਕ ਕੈਂਥ ਦੀ ਆਪਣੀ, ਇੱਕ ਸੀਟ ਹੋਰ, ਜਿਹਦੇ ਵਿੱਚੋਂ ਕਿ ਦੋਨਾਂ ਚੋਂ ਹੀ ਦੋਨੇ ਸੀਟਾਂ ਉਹ ਕਾਮਯਾਬ ਨਹੀਂ ਹੋਇਆ ਲੈਣ, ਸਗੋਂ ਤੀਜੇ ਨੰਬਰ ਤੇ ਆਇਆ ਸੀਗਾ। ਤੇ ਇਹਦੇ ਨਾਲ ਹੀ ਹੁਣ ਜਿਹੜੀ ਦਿਲਚਸਪ ਚੀਜ਼ ਇਹ ਹੈਗੀ ਹੈ ਕਿ ਫਿਰ 7 ਦੇ ਵਿੱਚ ਜਾ ਕੇ ਇਹ ਕਾਂਗਰਸ ਵਿੱਚ ਆਪਣੀ ਸ਼ਮੂਲੀਅਤ ਕਰ ਦਿੰਦਾ। ਉਸ ਸਤਨਾਮ ਕੈਂਥ ਦੀ ਗੱਲ ਕਰਨ ਲੱਗਿਆ, 1998 ਦੇ ਵਿੱਚ ਬਹੁਜਨ ਸਮਾਜ ਪਾਰਟੀ ਮੋਰਚਾ ਬਣਾ ਕੇ ਉਸੇ ਸਾਲ ਲੋਕ ਸਭਾ ਚੋਣਾਂ ਵਿੱਚ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਅਕਾਲੀ ਦਲ ਦੀ ਸਪੋਰਟ ਦੇ ਨਾਲ, ਉਦਾਹਰਨ ਪੇਸ਼ ਕੀਤੀ। ਇਸ ਜਿੱਤ ਤੋਂ ਬਾਅਦ ਸਤਨਾਮ ਕੈਂਥ ਦਾ ਕੱਦ ਸੂਬੇ ਦੀ ਸਿਆਸਤ ਵਿੱਚ ਉੱਚਾ ਹੋਣ ਲੱਗਾ। 98 ਦੀ ਲੋਕ ਸਭਾ ਚੋਣ ਜਿੱਤ ਕੇ ਫਿਲੌਰ ਤੋਂ ਦਰਜ ਕੀਤੀ ਸੀ। ਵੱਡੀ ਗੱਲ ਇਹ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਸਮਰਥਨ ਵੀ ਉਹਨੇ ਕੀਤਾ ਸੀ ਜਾਂ ਉਹਨੂੰ ਸਮਰਥਨ ਦਿੱਤਾ ਸੀਗਾ। ਉਹਦਾ ਕਾਰਨ ਵੱਡਾ ਇਹ ਸੀ ਕਿ ਪ੍ਰਕਾਸ਼ ਸਿੰਘ ਬਾਦਲ ਬਸਪਾ ਦੇ ਵੱਧਦੇ ਹੋਏ ਕਦਮਾਂ ਨੂੰ ਰੋਕਣਾ ਚਾਹੁੰਦੇ ਸੀਗੇ। ਉਹ ਚਾਹੁੰਦੇ ਸੀ ਕਿ ਜਿਹੜਾ ਬਸਪਾ ਵਾ, ਬਸਪਾ ਦਾ ਕੱਦ ਰੋਕਿਆ ਜਾਵੇ, ਬਸਪਾ ਉਸ ਤਰ੍ਹਾਂ ਜਿਹੜੀ ਇੱਕ ਵੱਡੀ ਪਾਰਟੀ ਜਿਹੜੀ ਧਿਰ ਹੈ ਉਹ ਨਾ ਬਣ ਸਕੇ। ਸੋ ਉਸ ਮਾਮਲੇ ਵਿੱਚ ਇਹ ਸਾਰਾ ਕੁਝ ਹੋਇਆ ਸੀ। ਸੋ ਦੋਸਤੋ, ਸਤਨਾਮ ਸਿੰਘ ਕੈਂਥ ਦੀ ਅਸੀਂ ਗੱਲ ਕਰਨ ਲੱਗੇ ਸੀ ਦੋਸਤੋ ਕਿ ਫਿਲੌਰ ਤੋਂ ਜਦੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਤੇ ਉਦੋਂ ਬਾਅਦ ਵਿੱਚ ਇੱਕ ਸਾਲ ਦੇ ਅੰਦਰ ਹੀ ਉਹ ਦੁਬਾਰੇ ਜਦੋਂ 99 ਚੋਣ ਹੋਈ ਤੇ ਚੋਣ ਹਾਰ ਗਏ। ਸਤਨਾਮ ਸਿੰਘ ਕੈਂਥ ਆ ਜਿਹੜਾ, ਉਹਨੇ ਪਿੰਡ ਸੋਤਰਾ ਦੇ ਮਜ਼ਦੂਰ ਪਰਿਵਾਰ ਦੇ ਵਿੱਚ ਜਨਮ ਲਿਆ ਸੀ। ਜਵਾਨੀ ਦੇ ਸਮੇਂ ਦੇ ਵਿੱਚ ਹੀ ਲੋਕ ਸੇਵਾ ਨੂੰ ਵਿੱਚ ਕਹਿੰਦੇ ਅਰਪਿਤ ਸੀਗਾ। ਇਹ ਇੱਕ ਦਿਲਚਸਪ ਪਹਿਲੂ ਸੀਗਾ ਵਿਧਾਨ ਸਭਾ ਚੋਣਾਂ ਦਾ, ਕਿ ਵਿਧਾਨ ਸਭਾ ਚੋਣਾਂ ਦੇ ਵਿੱਚ, ਲੋਕ ਸਭਾ ਚੋਣਾਂ ਦੇ ਵਿੱਚ ਕੁਝ ਇੱਦਾਂ ਦੇ ਬੰਦੇ ਵੀ ਨਿਕਲੇ ਨੇ ਪੰਜਾਬ ਦੇ ਵਿੱਚ। ਪੰਜਾਬ ਦੀ ਸਿਆਸਤ ਜਿਹੜੀ ਹੈ ਕਈ ਪਾਸੇ ਦੇ ਰੂਟ ਬਦਲਦੀ ਰਹੀ ਹੈ। ਹੁਣ ਕਾਂਗਰਸ ਪਾਰਟੀ ਤੇ ਅਕਾਲੀ ਦਲ ਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗੇ। ਕਾਂਗਰਸ ਪਾਰਟੀ ਨੇ ਪੰਜਾਬ ਦੇ ਵਿੱਚੋਂ ਆਪਣੀ ਚੋਣਾਂ ਦੇ ਲਈ ਉਮੀਦਵਾਰ ਖੜੇ ਕਰ ਦਿੱਤੇ ਨੇ, ਉਹਦਾ ਬਿਗਲ ਵੱਜ ਗਿਆ ਤੇ ਕਾਂਗਰਸ ਦੀ ਚੋਣ ਕਮੇਟੀ ਨੇ ਲੋਕ ਸਭਾ ਚੋਣਾਂ ਵਿੱਚ ਪੰਜਾਬ ਦੇ ਵਿੱਚ ਦੀਆਂ 13 ਸੀਟਾਂ ਚੋਂ 6 ਸੀਟਾਂ ਉੱਤੇ ਉਮੀਦਵਾਰ ਐਲਾਨ ਦਿੱਤੇ ਨੇ, ਜਿਹਦੇ ਵਿੱਚ ਪਹਿਲੀ ਸੂਚੀ ਵਿੱਚ ਜਾਰੀ ਕੀਤੀ ਹੈ। 2 ਦਿਨ ਪਹਿਲਾਂ ਸਕਰੀਨਿੰਗ ਕਮੇਟੀ ਨੇ ਸੂਚੀ ਨੂੰ ਅੰਤਿਮ ਛੋਹਾਂ ਦਿੱਤੀਆਂ। ਇਹਦੇ ਵਿੱਚ ਜੋ ਕੱਲੇ ਕੱਲੇ ਸੀਟ ਉੱਤੇ ਅਸੀਂ ਗੱਲ ਕਰਾਂਗੇ, ਇੱਕ ਤਾਂ ਅੰਮ੍ਰਿਤਸਰ ਸੀਟ ਹੈ, ਗੁਰਜੀਤ ਸਿੰਘ ਔਜਲਾ ਨੂੰ ਦਿੱਤੀ ਗਈ ਹੈ। ਪਹਿਲਾਂ ਕੁਝ ਇਹ ਵੀ ਖਬਰਾਂ ਆਈਆਂ ਸੀ, ਹੁਣ ਨਹੀਂ, ਕਈ ਮਹੀਨੇ ਪਹਿਲਾਂ, ਕਿ ਗੁਰਜੀਤ ਔਜਲਾ ਦਾ ਰੁਖ ਬੀਜੇਪੀ ਵੱਲ ਹੋ ਸਕਦਾ ਜਾਂ ਫਲਾਨਾ ਢਿੰਗਰਾ, ਪਰ ਜਦੋਂ ਬੀਜੇਪੀ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ, ਇੱਕ ਬਿਊਰੋਕਰੇਟਸ ਨੂੰ ਐਲਾਨ ਦਿੱਤਾ, ਤਾਂ ਗੁਰਜੀਤ ਸਿੰਘ ਔਜਲਾ ਨਹੀਂ ਕਿਸੇ ਪਾਸੇ ਗਏ। ਉਹਨਾਂ ਨੇ ਫਿਰ ਕਿਹਾ ਕਿ ਨਹੀਂ, ਮੈਂ ਕਾਂਗਰਸੀ ਸੀ ਤਾਂ ਹਾਂ ਤੇ ਰਹਾਂਗਾ, ਤੇ ਉਸੇ ਦਾ ਹੁਣ ਨੰਬਰ ਪੈ ਗਿਆ ਗੁਰਜੀਤ ਔਜਲੇ ਦਾ। ਅਮਰ ਸਿੰਘ ਪੁਰਾਣੇ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ, 2 ਵਾਰ ਜੇਤੂ ਵੀ ਰਹੇ ਨੇ। ਹੁਣ ਅਮਰ ਸਿੰਘ ਨੂੰ ਦੁਬਾਰਾ ਇੱਥੇ ਜਿਹੜਾ ਹੈਗਾ ਅਮਰ ਸਿੰਘ ਦੇ ਉੱਤੇ ਹੀ ਦਾਅ ਖੇਡਿਆ ਹੈਗਾ ਕਾਂਗਰਸ ਪਾਰਟੀ ਨੇ। ਅਮਰ ਸਿੰਘ ਨੂੰ ਫਤਿਹਗੜ੍ਹ ਤੋਂ ਦੁਬਾਰਾ ਉਮੀਦਵਾਰ ਐਲਾਨਿਆ, ਜਦਕਿ 4 ਸੀਟਾਂ ਜਿਹਦੇ ਉੱਤੇ ਉਮੀਦਵਾਰ ਬਦਲੇ ਨੇ, ਇੱਕ ਤਾਂ ਜਲੰਧਰ ਸੀਟ ਹੈ ਰਿਜ਼ਰਵ ਸੀਟ, ਇੱਥੋਂ ਚਰਨਜੀਤ ਚੰਨੀ ਹੋਰਾਂ ਨੂੰ, ਸਾਬਕਾ ਮੁੱਖ ਮੰਤਰੀ ਨੂੰ ਕਾਂਗਰਸ ਨੇ ਆਪਣਾ ਉਮੀਦਵਾਰ ਬਣਾਇਆ। ਤੁਹਾਨੂੰ ਪਤਾ ਕਿ ਚਰਨਜੀਤ ਚੰਨੀ ਇੱਕ ਦਲਿਤ ਚਿਹਰਾ ਨੇ। ਉਦੋਂ ਬਾਅਦ ਜਲੰਧਰ ਦੇ ਵਿੱਚ ਪਿਛਲੀ ਵਾਰ ਚਰਨਜੀਤ ਚੰਨੀ ਦੇ ਜਿਹੜਾ ਦੇ ਮੁੱਖ ਮੰਤਰੀ ਹੋਣ ਦਾ, ਪੰਜਾਬ ਦੇ ਪਹਿਲਾ ਦਲਿਤ ਮੁੱਖ ਮੰਤਰੀ ਹੋਣ ਦਾ ਫਾਇਦਾ ਦੁਆਬੇ ਵਿੱਚ ਜ਼ਰੂਰ ਮਿਲਿਆ ਸੀਗਾ ਕਾਂਗਰਸ ਪਾਰਟੀ ਨੂੰ। ਉਹਦੇ ਵਿੱਚ ਵੀ ਜਲੰਧਰ ਦੇ ਵਿੱਚ ਕਾਂਗਰਸ ਪਾਰਟੀ ਨੇ ਆਪਣੀ ਜਿਹੜੀ ਸੀਟਾਂ ਵਿੱਚ ਵਾਧਾ ਕੀਤਾ ਸੀਗਾ। ਜਲੰਧਰ ਦੀਆਂ 9 ਸੀਟਾਂ ਦੇ ਵਿੱਚੋਂ 5 ਸੀਟਾਂ ਦੇ ਉੱਤੇ ਕਾਂਗਰਸ ਪਾਰਟੀ ਜੇਤੂ ਰਹੀ ਸੀ। ਉਦੋਂ ਮੰਨਿਆ ਜਾ ਰਿਹਾ ਵੀ ਇਹ ਚੰਨੀ ਫੈਕਟਰ ਸੀ ਉਸ ਸਮੇਂ ਜਿਹੜਾ ਚੱਲਿਆ, ਤੇ ਉਸੇ ਦਾ ਹੀ ਫਾਇਦਾ ਲੈਣ ਦੇ ਲਈ ਕਾਂਗਰਸ ਪਾਰਟੀ ਨੇ ਹੁਣ ਦੁਬਾਰਾ ਚੰਨੀ ਨੂੰ ਇੱਥੋਂ ਉਮੀਦਵਾਰ ਬਣਾਇਆ। ਚੰਨੀ ਨੇ ਆਪਣੇ ਐਲਾਨ ਤੋਂ ਪਹਿਲਾਂ ਹੀ ਮਤਲਬ ਕਾਫੀ ਸਮੇਂ ਦੇ ਉਹ ਐਕਟਿਵ ਹੋ ਚੁੱਕੇ ਹੈਗੇ ਨੇ ਇਸ ਹਲਕੇ ਤੋਂ। ਕਿੰਨਾ ਫਾਇਦਾ ਮਿਲਦਾ ਇਹ ਹੁਣ ਆਉਂਦੇ ਸਮੇਂ 'ਚ ਪਤਾ ਲੱਗੂਗਾ। ਮੌਜੂਦਾ ਵਿਧਾਇਕ ਸੁਖਪਾਲ ਸਿੰਘ ਖਹਿਰਾ, ਉਹਨਾਂ ਨੂੰ ਸੰਗਰੂਰ ਤੋਂ ਉੱਤੋਂ ਭੁਲੱਥ ਤੋਂ ਵਿਧਾਇਕ ਨੇ, ਸੰਗਰੂਰ ਲੋਕ ਸਭਾ ਸੀਟ ਤੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਇਹ ਇੱਥੋਂ ਇਹ ਦਿਲਚਸਪ ਪਹਿਲੂ ਆ ਗਿਆ ਸਾਹਮਣੇ ਕਿ ਹੁਣ ਮੁਕਾਬਲਾ ਬੜਾ ਦਿਲਚਸਪ ਹੋਊਗਾ ਸੁਖਪਾਲ ਸਿੰਘ ਖਹਿਰੇ ਦੇ ਐਲਾਨ ਤੋਂ ਬਾਅਦ, ਕਿਉਂਕਿ ਉਹ ਵੀ ਚਾਹੁੰਦੇ ਸੀਗੇ ਕਿ ਮੈਨੂੰ ਇੱਥੋਂ ਉਮੀਦਵਾਰ ਐਲਾਨਿਆ ਜਾਵੇ। ਜੀਤ ਮਹਿੰਦਰ ਸਿੱਧੂ ਜੋ ਕਿ ਕੋਈ ਇੰਨਾ ਸਟਰੋਂਗ ਉਮੀਦਵਾਰ ਨਹੀਂ, ਕਾਂਗਰਸ ਪਾਰਟੀ ਨੇ ਜੀਤ ਮਹਿੰਦਰ ਸਿੱਧੂ ਨੂੰ ਉਮੀਦਵਾਰ ਐਲਾਨ ਦਿੱਤਾ। ਹੁਣ ਇਹਦਾ ਫਾਇਦਾ ਕੀ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਮਿਲੂ ਕਿ ਨਹੀਂ ਮਿਲੂ, ਕਿਉਂਕਿ ਹਾਲੇ ਪਹਿਲੀ ਅਕਾਲੀ ਦਲ ਦੀ ਸੂਚੀ ਵਿੱਚ ਬੀਬੀ ਦਾ ਜ਼ਿਕਰ ਨਹੀਂ ਆਇਆ। ਹਾਲਾਂਕਿ ਖਬਰਾਂ ਇਹ ਵੀ ਨੇ ਕਿ ਬੀਬੀ ਤਾਂ ਹੁਣ ਫਿਰੋਜ਼ਪੁਰ ਜਾਂ ਖਡੂਰ ਸਾਹਿਬ ਵੱਲ ਦੇਖਣ ਲੱਗੀ ਹੈ। ਕੀ ਬੀਬੀ ਬਠਿੰਡੇ ਵੱਲ ਹੀ ਦੇਖੂਗੀ? ਜੇ ਬਠਿੰਡੇ ਵੱਲ ਦੇਖੂਗੀ ਤਾਂ ਕਿਤੇ ਇਹ ਤਾਂ ਨਹੀਂ ਕਿ ਆਪਸ ਵਿੱਚ ਇਹਨਾਂ ਦਾ ਕੋਈ ਕਾਂਗਰਸੀਆਂ ਦੇ ਅਕਾਲੀਆਂ ਦਾ ਜਿਹੜਾ ਹੈਗਾ ਕੋਈ ਇਦਾਂ ਦੀ ਹਿਸਾਬ ਕਿਤਾਬ ਚੱਲ ਰਿਹਾ ਹੋਵੇ ਵੀ ਭਾਈ ਸੰਗਰੂਰ ਦੇ ਵਿੱਚੋਂ ਅਸੀਂ ਜਿਹੜਾ ਹੈਗਾ ਮਾੜਾ ਉਮੀਦਵਾਰ ਅਕਾਲੀ ਦਲ ਛੱਡ ਦੂਗਾ ਤੇ ਇਧਰੋਂ ਬਠਿੰਡੇ ਵਿੱਚ ਮਾੜਾ ਉਮੀਦਵਾਰ ਤੁਸੀਂ ਤੈਅ ਕਰ ਦੋਗੇ। ਇਹਨੂੰ ਇੱਕ ਸਮਝਿਆ ਜਾ ਸਕਦਾ। ਪਟਿਆਲੇ ਦੇ ਵਿੱਚ ਧਰਮਵੀਰ ਗਾਂਧੀ ਨੂੰ ਕਾਂਗਰਸ ਪਾਰਟੀ ਨੇ ਆਪਣਾ ਉਮੀਦਵਾਰ ਬਣਾਇਆ, ਨਵੇਂ ਚਿਹਰੇ ਉਤਾਰੇ ਨੇ ਇਹ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪਹਿਲੀ ਸੂਚੀ ਦੇ ਵਿੱਚ ਹਲੂਣਾ ਦੇਣ ਵਾਲੀ ਹੈ, ਕਿਉਂਕਿ ਬਠਿੰਡਾ ਦੇ ਵਿੱਚ ਹਲਕੇ ਤੋਂ ਉਹਨਾਂ ਦੀ ਪਤਨੀ ਅਮਰਤਾ ਵੜਿੰਗ ਹੈ ਜੋ ਉਹ ਦਾਅਵੇਦਾਰ ਸੀਗੀ, ਉਹਨਾਂ ਦਾ ਨਾਂ ਨਹੀਂ ਆਇਆ। ਦੂਜੇ ਪਾਸੇ ਬਠਿੰਡਾ ਸੰਸਦੀ ਹਲਕੇ ਦੀਆਂ ਕਿਆਸਰਾਈਆਂ ਦੇ ਉਲਟ ਕਾਂਗਰਸ ਨੇ 4 ਦਫਾ ਵਿਧਾਇਕ ਰਹੇ ਜੀਤ ਮਹਿੰਦਰ ਸਿੱਧੂ ਨੂੰ ਉਮੀਦਵਾਰ ਬਣਾਇਆ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਪਤਨੀ ਨੇ ਪਿਛਲੇ ਕੁਝ ਸਮੇਂ ਤੋਂ ਇੱਥੇ ਚੋਣ ਪ੍ਰਚਾਰ ਵਿੱਢਿਆ ਹੋਇਆ ਸੀ, ਪਰੰਤੂ ਕਾਂਗਰਸ ਦੇ ਅੰਦਰਲੇ ਕੁਝ ਚਾਹੁੰਦੇ ਨੇ ਕਿ ਰਾਜਾ ਵੜਿੰਗ ਖੁਦ ਮੈਦਾਨ ਦੇ ਵਿੱਚ ਉਤਰੇ। ਸੋ ਕਾਂਗਰਸ ਵੱਲੋਂ ਖੁਦ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਟਿਕਟ ਦਿੱਤੇ ਜਾਣ ਦੇ ਚਰਚੇ ਸੀਗੇ। ਵੜਿੰਗ ਬਠਿੰਡੇ ਤੋਂ ਆਪਣੀ ਪਤਨੀ ਦੀ ਟਿਕਟ ਪੱਕੀ ਸਮਝ ਕੇ ਚੱਲ ਰਹੇ ਸੀ। ਉਹਨਾਂ ਦੀ ਪਤਨੀ ਦੀ ਟਿਕਟ ਵੀ ਕੱਟੇ ਜਾਣ ਤੋਂ ਜਾਪਦਾ ਹੈਗਾ ਕਿ ਜਿਵੇਂ ਰਾਜਾ ਵੜਿੰਗ ਦੀ ਕਾਰਗੁਜ਼ਾਰੀ ਤੋਂ ਪਾਰਟੀ ਸ਼ਾਇਦ ਨਾ ਖੁਸ਼ ਹੋਵੇ। ਇਦਾਂ ਦੀਆਂ ਕਈ ਸਾਰੀਆਂ ਕਿਆਸਰਾਈਆਂ ਚੱਲ ਰਹੀਆਂ ਨੇ। ਫਿਲਹਾਲ ਅੱਗੇ ਜਾ ਕੇ ਦੇਖਣਾ ਹੋਵੇਗਾ ਕਿ ਇਹਦੇ ਵਿੱਚ ਹੋਏਗਾ ਕੀ। ਇੱਧਰ ਜਿਹੜਾ ਅਕਾਲੀ ਦਲ ਨੂੰ ਵੀ ਇੱਕ ਝਟਕਾ ਵੱਜਦਾ ਕਿ ਅਕਾਲੀ ਦਲ ਦੇ 2 ਉਮੀਦਵਾਰ ਇਹਨਾਂ ਟੁੱਟ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ। ਦੁਆਬੇ ਦੇ ਵਿੱਚੋਂ ਆਪ ਨੇ ਸੰਨ ਲਾਇਆ। ਇੱਕ ਤਾਂ ਪਵਨ ਕੁਮਾਰ ਟੀਨੂ ਆ ਜਿਹੜੇ ਕਿ ਵਿਧਾਇਕ ਰਹਿ ਚੁੱਕੇ ਨੇ, ਇੱਕ ਦਲਿਤ ਚਿਹਰਾ ਸੀਗਾ, ਉਹ ਦਲਿਤ ਵੋਟ ਬੈਂਕ ਉਹਨਾਂ ਦਾ ਸੀਗਾ। ਦੂਜੇ ਪਾਸੇ ਗੁਰਚਰਨ ਸਿੰਘ ਚੰਨੀ ਜੋ ਕਿ ਅਕਾਲੀ ਦਲ ਨੇ ਪਿੱਛੇ ਜਿਹੇ ਉਹਨਾਂ ਨੂੰ ਕਮੇਟੀ ਵਿੱਚ ਸ਼ਾਮਲ ਕੀਤਾ ਸੀ ਆਪਣੀ ਵਿੱਚ, ਉਹਨਾਂ ਦੇ ਵੀ ਟੁੱਟਣ ਦਾ ਜਿਹੜਾ ਹੈਗਾ ਇੱਕ ਵੱਡਾ ਨੁਕਸਾਨ ਅਕਾਲੀ ਦਲ ਨੂੰ ਹੋਇਆ ਤੇ ਸੰਭਾਵਨਾ ਹੈਗੀ ਹੈ ਕਿ ਸ਼ਾਇਦ ਪਵਨ ਕੁਮਾਰ ਟੀਨੂ ਨੂੰ ਆਮ ਆਦਮੀ ਪਾਰਟੀ ਆਉਂਦੇ ਦਿਨਾਂ ਦੇ ਵਿੱਚ ਆਪਣਾ ਉਮੀਦਵਾਰ ਐਲਾਨ ਦੇਵੇ। ਇੱਧਰ ਹੰਸਰਾਜ ਹੰਸ ਨੇ ਜਿਹੜੇ ਉਹਨਾਂ ਦਾ ਕਿਸਾਨਾਂ ਦਾ ਵਿਰੋਧ ਜਿਹੜਾ ਲਗਾਤਾਰ ਚੱਲ ਰਿਹਾ, ਝੜਪਾਂ ਚੱਲ ਰਹੀਆਂ ਨੇ। ਅਜੇ ਤੱਕ ਕਿਸਾਨ ਹੰਸਰਾਜ ਹੰਸ ਦਾ ਇਹਨਾਂ ਲਗਾਤਾਰ ਜਿਹੜਾ ਵਿਰੋਧ ਹੋ ਰਿਹਾ ਦੋਸਤੋ, ਉਹ ਕਿਤੇ ਟਿਕਣ ਨਹੀਂ ਦਿੱਤਾ ਜਾ ਰਿਹਾ ਹੈਗਾ। ਉਹਨੂੰ ਸਾਹ ਲੈਣਾ ਬੜਾ ਮੁਸ਼ਕਿਲ ਹੋਇਆ ਹੋਇਆ ਹੈਗਾ। ਫਤਿਹਗੜ੍ਹ ਦੇ ਉੱਤੇ ਇਸ ਹਲਕੇ ਬਾਰੇ ਮੈਂ ਜ਼ਿਕਰ ਕੀਤਾ ਸੀ ਕਿ ਫਤਿਹਗੜ੍ਹ ਸਾਹਿਬ ਜਦੋਂ ਦਾ ਬਣਿਆ ਹੈਗਾ, ਅਕਾਲੀ ਦਲ ਨੇ ਅਜੇ ਤੱਕ ਨਹੀਂ ਜਿੱਤਿਆ, ਪੰਥਕ ਸੀਟ ਆ ਉਹ, ਪਰ ਇਹਦੇ ਬਾਵਜੂਦ ਵੀ 2009 ਦੇ ਵਿੱਚ ਲੋਕ ਸਭਾ ਹਲਕਾ ਬਣਿਆ ਸੀ ਫਤਿਹਗੜ੍ਹ, ਇਹਦੇ ਹੋਂਦ ਵਿੱਚ ਆਇਆ ਤੇ 3 ਵਾਰ ਦੀਆਂ ਜੋ ਚੋਣਾਂ ਹੋਈਆਂ ਇਹਦੇ ਝਾਤੀ ਮਾਰੀਏ ਤੇ ਅਕਾਲੀ ਦਲ ਨੂੰ ਕਦੇ ਜਿੱਤ ਨਹੀਂ ਨਸੀਬ ਹੋਈ ਇਸ ਹਲਕੇ ਤੋਂ, ਜਦਕਿ 2 ਵਾਰ ਕਾਂਗਰਸ ਪਾਰਟੀ ਤੇ 1 ਵਾਰ ਆਪ ਉਮੀਦਵਾਰ ਜੇਤੂ ਰਿਹਾ। ਲੋਕ ਸਭਾ ਹਲਕਾ ਫਤਿਹਗੜ੍ਹ ਦੇ ਵਿੱਚ, ਜਿਸ ਵਿੱਚ 5 ਵਿਧਾਨ ਸਭਾ ਹਲਕੇ ਨੇ, ਸਮਰਾਲਾ, ਸਾਹਨੇਵਾਲ, ਪਾਇਲ, ਖੰਨਾ, ਰਾਏਕੋਟ, ਬਸੀ ਪਠਾਣਾ, ਫਤਿਹਗੜ੍ਹ ਸਾਹਿਬ, ਅਮਲੋਹ ਤੇ ਅਮਰਗੜ੍ਹ ਸ਼ਾਮਲ ਕੀਤੇ ਗਏ ਹੈਗੇ ਨੇ। ਇਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਜ਼ਿਆਦਾਤਰ ਪੇਂਡੂ ਖੇਤਰ ਹੈਗਾ। ਸ਼੍ਰੋਮਣੀ ਅਕਾਲੀ ਦਲ ਦੀ ਪਕੜ ਚੰਗੀ ਹੈ, ਪਰ ਤਿੰਨ ਵਾਰ ਇਸ ਪਾਰਟੀ ਦੇ ਉਮੀਦਵਾਰ ਦਾ ਨਾਂ ਜਿੱਤਣਾ ਹੈਰਾਨ ਕਰਨ ਵਾਲਾ। ਪਿਛਲੇ ਨਤੀਜਿਆਂ ਦੇ ਝੱਤ ਮਾਰੀਏ ਤਾਂ 2009 ਦੇ ਵਿੱਚ ਲੋਕ ਸਭਾ ਹਲਕਾ ਫਤਿਹਗੜ੍ਹ ਦੇ ਚੋਣ ਨਤੀਜੇ ਦੇ ਵਿੱਚ ਇੱਥੋਂ ਕਾਂਗਰਸ ਪਾਰਟੀ ਦੇ ਸੁਖਦੇਵ ਸਿੰਘ ਲਿਬੜਾ 3,53,557 ਵੋਟਾਂ ਦੇ ਫਰਕ ਦੇ ਨਾਲ ਵੋਟਾਂ ਲਈਆਂ ਸੀਗੀਆਂ ਤੇ ਅਕਾਲੀ ਦਲ ਦੇ ਚਰਨਜੀਤ ਅਟਵਾਲ ਨੂੰ 3,59,258, ਬਸਪਾ ਦੇ ਰਾਏ ਸਿੰਘ ਨੂੰ 65,459 ਵੋਟਾਂ, ਅਕਾਲੀ ਦਲ ਅੰਮ੍ਰਿਤਸਰ ਦੇ ਕੁਲਵੰਤ ਸੰਧੂ ਨੂੰ ਉਸ ਸਮੇਂ 5262 ਵੋਟਾਂ। 2009 ਦੇ ਵਿੱਚ ਇੱਥੇ ਸੁਖਦੇਵ ਸਿੰਘ ਲਿਬੜਾ 34,000 ਵੋਟਾਂ ਦੇ ਫਰਕ ਨਾਲ ਜੇਤੂ ਸੀ। 2014 ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਪੂਰੀ ਹਨੇਰੀ ਸੀਗੀ। ਉਸ ਹਨੇਰੀ ਵਿੱਚ ਹਰਿੰਦਰ ਸਿੰਘ ਖਾਲਸਾ ਨੇ ਜਿਹੜੇ ਉਹਨਾਂ ਦੀ ਜਿਹੜੀ 58,000 ਦੇ ਕਰੀਬ ਵੋਟਾਂ ਦੇ ਫਰਕ ਨਾਲ ਜਿੱਤ ਹੋਈ ਸੀਗੀ, 54,000 ਵੋਟਾਂ ਦੇ ਫਰਕ ਨਾਲ। 2019 ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਇੱਥੇ ਲੋਕ ਸਭਾ ਦੇ ਵਿੱਚੋਂ ਕਾਂਗਰਸੀ ਉਮੀਦਵਾਰ ਅਮਰ ਸਿੰਘ ਹੈ, ਉਹਨਾਂ ਨੂੰ 4,11,651 ਵੋਟ ਪਈ ਆ। ਅਕਾਲੀ ਦਲ ਦੇ ਦਰਬਾਰਾ ਸਿੰਘ ਗੁਰੂ ਨੂੰ 3,27,753 ਵੋਟ ਪਈ ਆ। ਲੋਕ ਇਨਸਾਫ ਪਾਰਟੀ ਤੇ ਦੇ ਮਨਵਿੰਦਰ ਸਿੰਘ ਗਿਆਸਪੁਰਾ ਨੂੰ 1,42,774 ਵੋਟਾਂ ਪਈਆਂ। ਆਪ ਦੇ ਜਿਹੜੇ ਹੈਗੇ ਆ ਬੰਦੀਪ ਦੂਲੋਂ ਨੂੰ 62,881 ਵੋਟਾਂ ਪਈਆਂ ਸੀ। ਇੱਥੇ ਜਿਹੜੇ ਜਿੱਤਣ ਵਾਲੇ ਉਮੀਦਵਾਰ ਸੀਗੇ ਅਮਰ ਸਿੰਘ ਸੀਗੇ। ਅਮਰ ਸਿੰਘ ਇੱਕ ਵੱਡੇ ਫਰਕ ਨਾਲ ਇਥੋਂ ਜੇਤੂ ਰਹੇ ਸੀ। ਅਮਰ ਸਿੰਘ ਘੱਟੋ ਘੱਟ ਉਸ ਸਮੇਂ 90,000 ਤੋਂ ਉੱਪਰ ਵੋਟਾਂ ਦੇ ਫਰਕ ਨਾਲ ਜੇਤੂ ਰਹੇ ਸੀ। ਇਹ ਮਤਲਬ ਇੱਕ ਇਹੋ ਜਿਹਾ ਹਲਕਾ ਜਿਹਨੂੰ ਪੰਥਕ ਹਲਕਾ ਮੰਨਿਆ ਜਾਂਦਾ, ਪਰ ਪੰਥਕ ਹਲਕਾ ਹੋਣ ਦੇ ਬਾਵਜੂਦ ਇੱਥੇ ਕਿਸੇ ਵੀ ਤਰ੍ਹਾਂ ਜਿਹਨੂੰ ਕਹਿੰਦੇ ਨੇ ਕਿ ਅਕਾਲੀ ਦਲ ਨਹੀਂ ਕਦੇ ਜਿੱਤ ਸਕਿਆ ਜਦੋਂ ਦਾ ਇਹ ਹਲਕਾ ਬਣਿਆ। ਇੱਧਰ ਅਨੰਦਪੁਰ ਸਾਹਿਬ ਦੇ ਵਿੱਚ ਹਲਕੇ ਦੇ ਵਿੱਚ ਕਈ ਸਾਰੀਆਂ ਕਿਆਸਰਾਈਆਂ ਲੱਗ ਰਹੀਆਂ ਨੇ। ਸਾਰੀਆਂ ਸਿਆਸੀ ਧਿਰਾਂ ਵੱਲੋਂ ਆਪਣੇ ਉਮੀਦਵਾਰ ਐਲਾਨਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਵੀ ਆਪਣੇ ਉਮੀਦਵਾਰਾਂ ਦੀ ਗਤੀਵਿਧੀ ਤੇਜ਼ ਕੀਤੀਆਂ ਨੇ। ਇਹ ਦਾਅਵੇਦਾਰੀਆਂ ਵਿੱਚ ਹੁਣ ਪਾਰਟੀ ਦੇ ਕੌਮੀ ਪ੍ਰਧਾਨ, ਕੌਮੀ ਆਗੂ ਅਵਿਨਾਸ਼ ਰਾਏ ਖੰਨਾ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ। ਇਸ ਤੋਂ ਇਲਾਵਾ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ, ਸੂਬਾਈ ਉਪ ਪ੍ਰਧਾਨ ਸੁਭਾਸ਼ ਸ਼ਰਮਾ ਦੇ ਨਾਮਾਂ ਦੀ ਵੀ ਚਰਚਾ ਹੈਗੀ ਆ। ਸਿਆਸਤ ਵਿੱਚ ਕੁਝ ਸੰਭਵ ਹੋਣ ਨੂੰ ਮੁੱਖ ਰੱਖਦੇ ਆ ਭਾਜਪਾ ਦੇ ਅਕਾਲੀ ਦਲ ਦੇ ਨਾਲੋਂ ਪੱਕੇ ਤੋੜ ਵਿਛੋੜੇ ਬਾਰੇ ਜੋ ਰੁਖ ਸਪਸ਼ਟ ਨਹੀਂ ਸੀਗਾ। ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰ ਦੀ ਪਹਿਲੀ ਸੂਚੀ ਜਾਰੀ ਕਰਨ ਕਰਕੇ ਇਸ ਹਲਕੇ ਤੋਂ ਭਾਜਪਾ ਵਰਕਰਾਂ ਨੇ ਵੀ ਆਪਣੇ ਸੂਬਾਈ ਇਕਾਈ ਅਤੇ ਆਪਣੇ ਉਮੀਦਵਾਰ ਨੂੰ ਉਤਾਰਨ ਤੇ ਜ਼ੋਰ ਪਾਉਣਾ ਸ਼ੁਰੂ ਕੀਤਾ। ਇਹਨਾਂ ਦਾਅਵੇਦਾਰਾਂ ਵਿੱਚੋਂ ਲੋਕ ਸਭਾ ਦੇ ਵਿੱਚ ਤੇ ਰਾਜ ਸਭਾ ਦੇ ਸਾਬਕਾ ਮੈਂਬਰ ਅਵਿਨਾਸ਼ ਰਾਏ ਖੰਨਾ, ਦੇ ਵੱਧ ਮਜ਼ਬੂਤ ਹੋਣ ਦੇ ਕੁਝ ਕਾਰਨ ਮੰਨੇ ਜਾ ਰਹੇ ਨੇ। ਪਹਿਲਾ ਇਹ ਕਿ ਉਹ ਇਸ ਵਕਤ ਪਾਰਟੀ ਦੇ ਕੌਮੀ ਕਾਰਜਕਾਰਨੀ ਦੇ ਕਾਰਜਸ਼ੀਲ ਹੈਗੇ ਨੇ। ਦੂਜਾ, ਕਈ ਸੂਬਿਆਂ ਦੇ ਇੰਚਾਰਜ ਨੇ ਵਜੋਂ ਤਾਇਨਾਤ। ਤਾਂ ਤੀਜਾ, ਉਹ ਉਕਤ ਹਲਕੇ ਦੇ ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਦੇ ਵਿਧਾਇਕ ਵੀ ਰਹਿ ਚੁੱਕੇ ਨੇ। ਦੱਸਣਯੋਗ ਇਹ ਵੀ ਹੈਗਾ ਕਿ ਅਵਿਨਾਸ਼ ਰਾਏ ਖੰਨਾ ਇਹ ਬੀਤੇ ਸਮੇਂ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਵਿੱਚ ਵੱਧ ਸਰਗਰਮ ਰਹੇ ਨੇ। ਅਨੰਦਪੁਰ ਸਾਹਿਬ ਹਲਕੇ ਦੇ ਲਈ ਸਿੱਖ ਚਿਹਰੇ ਵਜੋਂ ਉਮੀਦਵਾਰੀ ਦੇ ਪੱਖ ਤੋਂ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਲਾਲਪੁਰਾ ਦਾ ਨਾਮ ਵੀ ਸਾਹਮਣੇ ਆਇਆ ਸੀਗਾ। ਪਾਰਟੀ ਉਹਨਾਂ ਦੇ ਸਮਾਜਿਕ ਰੁਤਬੇ ਦਾ ਵੀ ਲਾਭ ਪ੍ਰਾਪਤ ਕਰਨਾ ਚਾਹੁੰਦੀ ਸੀਗੀ। ਸੋ ਫਿਲਹਾਲ ਹੁਣ ਦੇਖਦੇ ਹਾਂ ਕਿ ਇੱਥੋਂ ਕਿਹਦਾ ਨੰਬਰ ਪਏਗਾ। ਫਰੀਦਕੋਟ, ਜਿੱਥੋਂ ਗੱਲ ਕਰਕੇ ਹਟਿਆ ਕਿ ਹੰਸਰਾਜ ਤੇ ਕਿਸਾਨਾਂ ਦੇ ਵਿੱਚ ਆਪਸ ਵਿੱਚ ਟਸਲਬਾਜ਼ੀ ਚੱਲ ਰਹੀ ਹੈ, ਉਹਦੇ ਵਿੱਚ ਲੋਕ ਸਭਾ ਹਲਕਾ ਫਰੀਦਕੋਟ ਦੇ ਅੰਦਰ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਦੰਗਲ ਦੇ ਵਿੱਚ ਭਖ ਜੂਗਾ ਤੇ ਇਸ ਹਲਕੇ ਦੇ ਅੰਦਰ ਕਾਂਗਰਸ ਨੂੰ ਛੱਡ ਕੇ ਬਾਕੀ ਸਾਰੀਆਂ ਵੱਡੀਆਂ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ। ਆਪ ਨੇ ਕਮੇਡੀਅਨ ਤੇ ਅਦਾਕਾਰ ਕਰਮਜੀਤ ਅਨਮੋਲ, ਭਾਜਪਾ ਨੇ ਗਾਇਕ ਹੰਸਰਾਜ ਹੰਸ ਨੂੰ ਮੈਦਾਨ ਵਿੱਚ ਉਤਾਰਿਆ। ਅਕਾਲੀ ਦਲ ਦੇ ਸਾਬਕਾ ਵਿਧਾਇਕ ਸੀਤਲ ਸਿੰਘ ਧਰਮਕੋਟ ਦੇ ਪੁੱਤਰ ਤੇ ਨੌਜਵਾਨ ਅਕਾਲੀ ਆਗੂ ਰਾਜਵਿੰਦਰ ਸਿੰਘ ਧਰਮਕੋਟ ਨੂੰ ਉਮੀਦਵਾਰ ਬਣਾਇਆ ਤੇ ਉਹਨਾਂ ਦੀਆਂ ਸਰਗਰਮੀਆਂ ਵਧਾ ਦਿੱਤੀਆਂ। ਇਸ ਤੋਂ ਇਲਾਵਾ ਹੋਰ ਦਾਅਵੇਦਾਰਾਂ ਵਿੱਚ ਸੋਸ਼ਲ ਮੀਡੀਆ ਉੱਤੇ ਆਜ਼ਾਦ ਚੋਣ ਲੜਨ ਬਾਰੇ ਜਾਣਕਾਰੀ ਸਾਂਝੀ ਕੀਤੀ ਆ। ਇਹਨਾਂ ਦੇ ਵਿੱਚ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਕਰਨ ਵਾਲੇ ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਤੇ ਕੋਟਕਪੂਰਾ ਦੇ ਤੇ ਬਹਿਬਲ ਕਲਾਂ ਗੋਲੀकांड ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮਾਮਲੇ ਵਿੱਚ ਜਾਂਚ ਕਰਨ ਵਾਲੇ ਜਸਟਿਸ ਜ਼ੋਰਾ ਸਿੰਘ ਸ਼ਾਮਲ ਨੇ। ਫਰੀਦਕੋਟ ਲੋਕ ਸਭਾ ਹਲਕੇ ਅੰਦਰ 9 ਵਿਧਾਨ ਸਭਾ ਹਲਕੇ ਪੈਂਦੇ ਨੇ, ਜਿਹਦੇ ਵਿੱਚ ਫਰੀਦਕੋਟ ਖੁਦ, ਕੋਟਕਪੂਰਾ, ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਧਰਮਕੋਟ, ਗਿੱਦੜਬਾਹਾ, ਰਾਮਪੁਰਾ ਫੂਲ, ਰਾਮਪੁਰਾ ਕੱਲਾ, ਮੋਗਾ ਸ਼ਾਮਲ ਨੇ। ਅਕਾਲੀ ਦਲ ਤੇ ਭਾਜਪਾ ਦਾ ਸਿਆਸੀ ਗੱਠਜੋੜ 1996 ਦੇ ਵਿੱਚ ਹੋਇਆ ਸੀ। ਇਹ ਸੀਟ ਅਕਾਲੀ ਦਲ ਦੇ ਹਿੱਸੇ ਆਉਂਦੀ ਰਹੀ ਹੈ, ਪਰ ਕਿਸਾਨ ਅੰਦੋਲਨ ਦੇ ਦੌਰਾਨ ਭਾਜਪਾ ਅਕਾਲੀ ਦਲ ਦਾ ਗੱਠਜੋੜ ਟੁੱਟ ਗਿਆ ਤੇ ਇਹਨਾਂ ਚੋਣਾਂ ਦੌਰਾਨ ਵੱਖੋ ਵੱਖਰੀਆਂ ਚੋਣਾਂ ਲੜੀਆਂ ਨੇ। ਪਿਛੋਕੜ ਤੇ ਝਾਤ ਮਾਰੀਏ ਤਾਂ ਪਤਾ ਲੱਗਦਾ ਕਿ 1977 ਦੇ ਵਿੱਚ ਹੋਂਦ ਵਿੱਚ ਆਇਆ ਸੀ ਇਹ ਹਲਕਾ। ਉਦੋਂ ਤੋਂ ਲੈ ਕੇ ਹੁਣ ਤੱਕ ਇਸ ਹਲਕੇ ਵਿੱਚ ਕਿਸੇ ਇੱਕ ਪਾਰਟੀ ਦਾ ਪੱਕਾ ਕਬਜ਼ਾ ਨਹੀਂ ਰਿਹਾ। 1977 ਦੇ ਵਿੱਚ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਤੇ 1980 ਦੇ ਵਿੱਚ ਬੀਬੀ ਗੁਰਵਿੰਦਰ ਕੌਰ ਬਰਾੜ ਕਾਂਗਰਸ ਤੇ 84 ਦੇ ਵਿੱਚ ਸ਼ਮਿੰਦਰ ਸਿੰਘ ਅਕਾਲੀ ਦਲ ਤੇ 99 ਦੇ ਵਿੱਚ ਜਗਦੇਵ ਸਿੰਘ ਖੁੱਡੀਆਂ ਅਕਾਲੀ ਦਲ ਦੇ ਵੱਲੋਂ ਜਿੱਤ ਦੇ ਰਹੇ ਨੇ। 1991 ਦੇ ਵਿੱਚ ਜਗਮੀਤ ਸਿੰਘ ਬਰਾੜ ਨੇ ਕਾਂਗਰਸ ਦੀ ਟਿਕਟ ਦੇ ਉੱਤੇ ਤੇ ਫਿਰ 96 ਦੇ ਵਿੱਚ, 98 ਦੇ ਵਿੱਚ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਜਿੱਤ ਹਾਸਲ ਕੀਤੀ ਇੱਥੋਂ। 99 ਦੇ ਵਿੱਚ ਜਗਮੀਤ ਬਰਾੜ ਜੇਤੂ ਰਹੇ। 2004 ਦੇ ਵਿੱਚ ਇੱਥੋਂ ਸੁਖਬੀਰ ਸਿੰਘ ਬਾਦਲ ਜੇਤੂ ਰਹੇ। 2009 ਵਿੱਚ ਪਰਮਜੀਤ ਕੌਰ ਗੁਲਸ਼ਨ, ਜਦੋਂ ਮੈਂ ਪਰਮਜੀਤ ਕੌਰ ਗੁਲਸ਼ਨ ਦਾ ਜ਼ਿਕਰ ਕਰ ਰਿਹਾ ਦੋਸਤੋ, ਉਦੋਂ ਇਹ ਹਲਕਾ ਰਿਜ਼ਰਵ ਕੈਟਾਗਰੀ ਵਿੱਚ ਆ ਗਿਆ ਸੀ ਇਹ ਹਲਕਾ।
2014 ਦੇ ਵਿੱਚ ਇੱਥੋਂ ਇਸ ਹਲਕੇ ਤੋਂ ਸਾਧੂ ਸਿੰਘ ਜੇਤੂ ਰਹੇ। 2019 ਦੇ ਵਿੱਚ ਮੁਹੰਮਦ ਸਦੀਕ ਇਸ ਤੋਂ ਜਿੱਤ ਦਾ ਸਿਹਰਾ ਉਹਨਾਂ ਨੂੰ ਮਿਲਿਆ। ਇਹਦੇ ਨਾਲ ਹੀ ਇੱਥੋਂ ਸੀਪੀਆਈ ਜਿਹੜੀ ਹੈਗੀ ਹੈ, ਸੀਪੀਆਈ ਨੇ ਵੀ ਇੱਕ ਵਾਰ ਕਿਸਮਤ ਅਜਮਾਈ ਸੀਗੀ ਕਾਂਗਰਸ ਦੀ ਸਪੋਰਟ ਨਾਲ, ਪਰ ਉਹ ਇੱਥੋਂ ਉਦੋਂ ਜਿੱਤ ਨਹੀਂ ਸਕੀ, ਕਿਉਂਕਿ ਸੀਪੀਆਈ ਇੱਥੋਂ ਇਹ ਤੋਂ ਪਹਿਲਾਂ ਬਠਿੰਡੇ ਹਲਕੇ ਵਿੱਚ ਜਿੱਤਦੀ ਰਹੀ ਹੈ, ਉਹ ਰਿਜ਼ਰਵ ਸੀ ਜਦੋਂ, ਫਿਰ ਬਾਅਦ ਵਿੱਚ ਜਦੋਂ ਇਹ ਰਿਜ਼ਰਵ ਹੋਇਆ ਤਾਂ ਸੀਪੀਆਈ ਦਾ ਉਹੀ ਕੈਂਡੀਡੇਟ ਭਾਨ ਸਿੰਘ ਭੌਰਾ ਜਾਂ ਭਾਨ ਸਿੰਘ ਭੌਰਾ ਉਹਨਾਂ ਦੀ ਪਤਨੀ ਜਿਹੜੀ ਹੈਗੀ ਉਹਨਾਂ ਨੂੰ ਟਿਕਟ ਇੱਥੋਂ ਮਿਲਦੀ ਰਹੀ। ਸੋ ਇਹ ਕੁੱਲ ਮਿਲਾ ਕੇ ਇਸ ਹਲਕੇ ਦਾ ਹਿਸਾਬ ਸੀਗਾ। ਕੱਲ ਫੇਰ ਕੁਝ ਖਾਸ ਰਿਪੋਰਟਾਂ ਚੋਣਾਂ ਨਾਲ ਜੁੜੀਆਂ ਹੋਈਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਸ਼ੁਕਰੀਆ ਦੋਸਤੋ, ਮਿਹਰਬਾਨੀ ਜੀ।